ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਕਾਂਗਰਸ ਦੇ ਸਾਬਕਾ ਵਿਧਾਇਕ ਨੇ ਘਨੌਰ ਤੋਂ ਮਦਨ ਲਾਲ ਜਲਾਲਪੁਰ, ਜੋ ਕਿ ਕਿਸਾਨ ਅੰਦੋਲਨ ਸ਼ੰਭੂ ਬਾਰਡਰ ਤੇ ਪਹੁੰਚੇ ਸੀਗੇ ਤੇ ਉੱਥੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਉਹਨਾਂ ਦੀ ਕਿ ਉਹਨਾਂ ਦਾ ਵਿਰੋਧ ਕੀਤਾ ਗਿਆ। ਇਸ ਮਾਮਲੇ ਦੀ ਕੀ ਸੱਚਾਈ ਹੈ, ਅਸੀਂ ਉਹਨਾਂ ਦੇ ਬੇਟੇ ਗਗਨਦੀਪ ਸਿੰਘ ਨਾਲ ਗੱਲ ਕੀਤੀ ਹੈ, ਉਹ ਤੁਹਾਨੂੰ ਵੀ ਸੁਣਾਉਂਦੇ ਹਾਂ।
ਜੋ ਅੱਜ ਮਦਨ ਲਾਲ ਜਲਾਲਪੁਰ ਜੀ, ਜੋ ਸਾਬਕਾ ਵਿਧਾਇਕ ਨੇ, ਅੱਜ ਕਿਸਾਨਾਂ ਦੇ ਅੰਦੋਲਨ 'ਚ ਪਹੁੰਚੇ ਸੀਗੇ ਤੇ ਉੱਥੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਉਹਨਾਂ ਦਾ ਵਿਰੋਧ ਕੀਤਾ ਗਿਆ ਜੀ। ਕੀ ਸੱਚਾਈ ਹੈ ਸਾਰੇ ਮਾਮਲੇ ਦੀ ਜੀ?
ਬ੍ਰਦਰ, ਉਹ ਵੀਡੀਓ ਅੱਜ ਦੀ ਨਹੀਂ ਹੈ, ਉਹ ਕੱਲ੍ਹ ਦੀ ਹੈ।
ਜੀ।
ਤੇ ਦੂਜੀ ਗੱਲ ਇਹ ਹੈ ਵੀ ਉੱਥੇ ਕਿਸਾਨਾਂ ਵੱਲੋਂ ਕੋਈ ਵਿਰੋਧ ਨਹੀਂ ਕੀਤਾ ਗਿਆ, ਸਿਰਫ ਗੱਲ ਇਹ ਸੀਗੀ ਵੀ ਉੱਥੇ ਕੁਝ ਨੌਜਵਾਨ ਸੀਗੇ ਜਿਨ੍ਹਾਂ ਨੇ ਐਮਐਲਏ ਸਾਹਿਬ ਨੂੰ ਕਿਹਾ ਜੀ ਸਾਡੇ ਨਾਲ ਅੱਗੇ ਚੱਲੋ, ਸਾਰੇ ਲੀਡਰ ਪਿੱਛੇ ਆਉਂਦੇ ਆ, ਫੋਟੋ ਖਿਚਾ ਕੇ ਚਲੇ ਜਾਂਦੇ, ਸਾਡੇ ਨਾਲ ਅੱਗੇ ਚੱਲੋ।
ਜੀ।
ਐਮਐਲਏ ਸਾਹਿਬ ਚਲੇ ਗਏ ਅੱਗੇ ਫਰੰਟ ਤੇ, ਜਿੱਥੇ ਆਪਣਾ, ਬਲਕਿ ਉਹਨਾਂ ਨੂੰ ਵਿਰੋਧ ਨਹੀਂ ਕੀਤਾ ਉਹਨਾਂ ਨੇ, ਉਹ ਕਹਿੰਦੇ ਵੀ ਸਾਡੇ ਨਾਲ ਖੜੋ, ਤੇ ਉਹ ਚਲੇ ਗਏ ਅੱਗੇ ਜੀ ਜਿੱਥੇ ਆਪਣਾ ਗੈਸ ਦੇ ਗੋਲੇ ਸੀਗੇ। ਉੱਥੇ ਜਦੋਂ ਜਾ ਰਹੇ ਸੀਗੇ, ਉਹ ਨੌਜਵਾਨ ਹੋ ਗਏ ਕਾਫੀ ਇਕੱਠੇ ਉੱਥੇ, ਤੇ ਉਹਨਾਂ ਨੇ ਉੱਧਰੋਂ ਪੰਜ ਛੇ ਗੋਲੇ ਇਕੱਠੇ ਗੇਰ ਤੇ ਗੈਸ ਦੇ।
ਜੀ। ਜੀ।
ਜਦੋਂ ਗੋਲੇ ਗੈਸ ਦੇ ਗੇਰ ਤੇ, ਤੇ ਜਦੋਂ ਉਹਨਾਂ ਦੀਆਂ ਅੱਖਾਂ 'ਤੇ ਗੈਸ ਪਈ ਹੈ, ਤੇ ਜਿਹੜੇ ਨੌਜਵਾਨ ਲੈ ਕੇ ਗਏ ਸੀ ਉਹਨਾਂ ਨੇ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਐਮਐਲਏ ਸਾਹਿਬ ਨੂੰ ਉੱਥੋਂ ਫੜ ਕੇ ਬਾਹਰ ਕੱਢਿਆ ਤੇ ਉਹਨਾਂ ਤੇ ਪਾਣੀ ਪਾਇਆ ਤਾਂ ਕਿ ਜਿਹੜੀ ਉਹਦੀ ਗੈਸ ਦੀ ਅਸਰ ਹੈ ਉਹਨੂੰ ਨਿਊਟਰਲਾਈਜ਼ ਕੀਤਾ ਜਾਵੇ, ਘੱਟ ਕੀਤਾ ਜਾਵੇ।
ਜੀ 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 ਜੀ।
ਤੇ ਉਹ ਕੀ ਹੈ, ਉਹਨੂੰ ਕੱਟ ਵੱਢ ਕੇ ਕੋਈ ਨਿੱਜੀ ਪਾਰਟੀ ਦੇ ਚੈਨਲ ਨੇ, ਚਾਹੇ ਕੋਈ ਵੀ ਚੈਨਲ ਆ, ਤੇ ਉਹਨੂੰ ਚਲਾਇਆ, ਕਿਸੇ ਕਿਸੇ ਇੱਕ ਚੈਨਲ ਨੇ ਚਲਾ ਤੇ ਉਹਨਾਂ ਨੇ ਅੱਗੇ ਤੋਂ ਅੱਗੇ ਉਹਨੂੰ ਚੱਕ ਲਿਆ ਕਿ ਉਹ ਵਿਰੋਧ ਕੀਤਾ ਗਿਆ। ਉਹ ਇਹਨਾਂ ਕਿਸਾਨੀ ਨੂੰ, ਕਿਸਾਨਾਂ ਨੂੰ ਵੀ ਬਦਨਾਮ ਕੀਤਾ ਜਾ ਰਿਹਾ ਇਹਦੇ 'ਚ, ਅੰਦੋਲਨ ਨੂੰ ਵੀ ਬਦਨਾਮ ਕੀਤਾ ਜਾ ਰਿਹਾ, ਇਹ 'ਚ ਸਾਨੂੰ ਵੀ ਬਦਨਾਮ ਕੀਤਾ ਜਾ ਰਿਹਾ। ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਹੈ, ਇਹ ਕੋਈ ਐਵੇਂ ਨਹੀਂ ਹੈ। ਉਹ ਪੂਰੀ ਵੀਡੀਓ ਜੇ ਹੈਗੀ, ਕਿਸੇ ਨੂੰ ਹੈਗਾ ਵੀ ਲੱਗਦਾ ਆ ਵੀ ਐਸਾ ਕੁਝ ਹੋਇਆ, ਤਾਂ ਮੈਂ ਉਹ ਜਿਹੜਾ ਇੰਸੀਡੈਂਟ ਹੋਇਆ ਉਹਦੀ ਪ੍ਰੋਪਰ ਵੀਡੀਓਗ੍ਰਾਫੀ ਹੋਈ ਹੋਈ ਹੈ, ਇੱਕ ਚੈਨਲ ਲਈ ਕੀਤੀ ਹੈ, ਇੱਕ YouTube ਨਾਂ ਦਾ, ਇੱਕ YouTube ਤੇ ਜ਼ੈਡ ਨਾਂ ਦਾ ਚੈਨਲ ਹੈ, ਉਹ ਪੱਤਰਕਾਰ ਉੱਤੇ ਮੌਜੂਦ ਸੀਗਾ, ਉਹਦੇ ਵੀ ਅੱਖਾਂ 'ਚ ਪਿਆ, ਐਮਐਲਏ ਸਾਹਿਬ ਦੇ ਵੀ ਅੱਖਾਂ 'ਚ ਪਿਆ, ਪ੍ਰੋਪਰ ਉਹਨੇ ਵੀਡੀਓਗ੍ਰਾਫੀ ਕੀਤੀ ਹੋਈ ਹੈ ਉਸ ਚੀਜ਼।
ਜੀ ਜੀ ਜੀ। ਸੋ ਅਕਸਰ ਇਹੋ ਜਿਹੀਆਂ ਗਤੀਵਿਧੀਆਂ ਹੁੰਦੀਆਂ, ਤੁਸੀਂ ਕੀ ਕਹਿਣਾ ਚਾਹੋਗੇ ਜੈਸੇ ਸ਼ਰਾਰਤੀ ਅਨਸਰਾਂ ਤੋਂ ਲੈ ਕੇ ਜੀ?
ਜੀ। ਦੇਖੋ, ਬਚਣਾ ਚਾਹੀਦਾ ਇਹਨਾਂ ਤੋਂ। ਉਹਦਾ ਰੀਜ਼ਨ ਇਹ ਹੈ ਵੀ ਇਹ ਇਹ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੇ ਆ। ਇਹ ਜਿਹੜਾ ਇੱਕ ਗੱਲ ਕੀ ਹੈ ਜੀ, ਅੱਜ ਦੀ ਡੇਟ ਦੇ ਵਿੱਚ ਜਿਹੜਾ ਹੁਣ ਅੱਜ ਸੈਂਟਰ ਦੇ ਨਾਲ, ਸੈਂਟਰ ਸ਼ੁਰੂ ਤੋਂ ਪੰਜਾਬ ਨਾਲ ਵਿਤਕਰਾ ਕਰਦੇ ਆਏ ਆ ਤੇ ਇਹ ਇਹ ਰਿਹਾ ਹੀ ਹੈ, ਤੇ ਪਰ ਹੁਣ ਇਹ ਹੈ ਕਿ ਇਹ ਚਾਹੁੰਦੇ ਆ ਵੀ ਇਹਨਾਂ ਤੋਂ ਅੰਦੋਲਨ ਤੋਂ ਸਾਰੇ ਟੁੱਟ ਜਾਣ। ਉੱਥੇ ਹੁਣ ਉੱਥੇ ਕੋਈ ਇਹ ਥੋੜੀ ਨਾ ਕੋਈ ਕਾਂਗਰਸ ਦਾ ਜਾਂ ਅਕਾਲੀ ਦਲ ਦਾ ਜਾਂ ਬੀਜੇਪੀ ਦਾ ਜਾਂ ਫਿਰ ਕਿਸੇ ਆਮ ਆਦਮੀ ਦਾ ਧਰਨਾ, ਉਹ ਸਭ ਦਾ ਸਾਂਝਾ ਧਰਨਾ ਆ। ਜ਼ਮੀਨ ਸਾਡੇ ਕੋਲ ਵੀ ਹੈ, ਜ਼ਿਮੀਂਦਾਰ ਅਸੀਂ ਵੀ ਹੈ, ਜੇ ਹੱਕ ਸਾਰਿਆਂ ਦੇ ਬਰਾਬਰ ਨੇ, ਅਸੀਂ ਵੀ, ਸਾਡੇ ਕੋਲ ਵੀ ਜ਼ਮੀਨ ਹੈਗੀ ਹੈ ਤੇ ਅਸੀਂ ਵੀ, ਸਾਡੀ ਜੇ ਕੱਲ੍ਹ ਨੂੰ ਡਾਕਾ ਲੋਕਾਂ ਦੀਆਂ ਜ਼ਮੀਨਾਂ ਤੇ ਵੱਜੇਗਾ, ਸਾਡੀਆਂ ਤੇ ਵੀ ਬਰਾਬਰ ਵੱਜੇਗਾ।
ਜੀ।
ਤੇ ਇਹ ਤਾਂ ਸਭ ਦਾ ਸਾਂਝਾ ਧਰਨਾ ਆ, ਉੱਥੇ ਜਾਣਾ ਸਭ ਨੂੰ ਚਾਹੀਦਾ ਆ। ਤੇ ਇਹ ਜਿਹੜੀਆਂ ਸ਼ਰਾਰਤੀ ਅਨਸਰ ਇਹੋ ਜਿਹੀਆਂ ਹਰਕਤਾਂ ਕਰਦੇ ਆ, ਇਹਨਾਂ ਤੋਂ ਬਚਾਓ ਕਰਦੇ ਹੋਏ ਇਹਨਾਂ ਨੂੰ ਨਕਾਰਨਾ ਚਾਹੀਦਾ ਤੇ ਆਪਾਂ ਨੂੰ ਆਪਣਾ ਜਿਹੜਾ ਧਰਨਾ ਉਹਨੂੰ ਅੱਗੇ ਵਧਾਉਣਾ ਚਾਹੀਦਾ।
ਜੀ, ਧੰਨਵਾਦ ਜੀ।
ਸੋ ਜਿਵੇਂ ਤੁਸੀਂ ਸੁਣਿਆ, ਮਦਨ ਲਾਲ ਜਲਾਲਪੁਰ ਦੇ ਬੇਟੇ ਨੇ ਗਗਨਦੀਪ ਸਿੰਘ ਵੱਲੋਂ ਕਿਹਾ ਗਿਆ ਕਿ ਕੋਈ ਵਿਰੋਧ ਨਹੀਂ ਹੋਇਆ, ਇਹ ਸਭ ਸ਼ਰਾਰਤੀ ਅਨਸਰਾਂ ਕਰਕੇ ਹੋਇਆ, ਵੀ ਅਸੀਂ ਅਫਵਾਹਾਂ ਤੋਂ ਬਚਣਾ ਚਾਹੀਦਾ ਹੈ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।